ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਇੱਕ ਨਵੀਂ ਹੋਰ ਵੀਡੀਓ ਵਲੌਗ ਦੇ ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪਹੁੰਚੇ ਹਾਂ ਜੀ ਦਰਬਾਰ ਸਾਹਿਬ ਅੰਮ੍ਰਿਤਸਰ ਹਰਿਮੰਦਰ ਸਾਹਿਬ। ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ ਜੀ, ਕੀ ਹੈ ਜੀ ਸੌ ਸਾਲ ਅਖੰਡ ਪਾਠ booking ਦੀ ਸੱਚਾਈ, ਤੇ ਇੱਥੇ ਆਪਾਂ ਕਿਵੇਂ ਅਖੰਡ ਪਾਠ ਵਗੈਰਾ ਕਰਵਾ ਸਕਦੇ ਹਾਂ ਜੀ, ਤੇ ਕਿੰਨੇ ਆਪਾਂ ਨੂੰ ਸੇਵਾ ਦੇਣੀ ਪੈਂਦੀ ਹੈ ਪਾਠ ਕਰਵਾਉਣ ਲਈ, ਤੇ ਸਾਰਾ ਕੀ ਪ੍ਰੋਸੈਸ ਹੈ ਜੀ। ਤੇ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਸਾਰੀ ਗੱਲਬਾਤ ਦੱਸਦੇ ਹਾਂ ਜੀ। ਤੇ ਹਰਿਮੰਦਰ ਸਾਹਿਬ ਆਪਣੇ ਪੰਜਾਂ ਤਖਤਾਂ ਵਿੱਚੋਂ ਪਹਿਲਾ ਤਖਤ ਹੈ ਜੀ, ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਸਾਹਿਬ। ਤੇ ਜਦੋਂ ਆਪਾਂ ਇੱਥੇ ਐਂਟਰ ਹੁੰਦੇ ਹਾਂ ਜੀ, ਇੱਕ ਵੱਖਰੀ ਹੀ ਵਾਈਬ ਦਾ ਆਪਾਂ ਨੂੰ ਅਹਿਸਾਸ ਹੁੰਦਾ ਹੈ ਜੀ। ਜਦੋਂ ਆਪਾਂ ਹਰਿਮੰਦਰ ਸਾਹਿਬ ਪਹੁੰਚਦੇ ਹਾਂ ਬਈ ਮਨ ਨੂੰ ਬਹੁਤ ਸਕੂਨ ਮਿਲਦਾ ਹੈ ਜੀ। ਤੇ ਜਿਹੜੀ ਇੱਥੇ ਚੱਲ ਰਹੀ ਹੈ ਜੀ ਗੁਰਬਾਣੀ, ਜਦੋਂ ਕੰਨਾਂ ਵਿੱਚ ਪੈਂਦੀ ਹੈ, ਆਨੰਦ ਦੀ ਪ੍ਰਾਪਤੀ ਹੁੰਦੀ ਹੈ ਜੀ। ਤੇ ਬਹੁਤ ਹੀ ਭਾਰੀ ਮਾਤਰਾ ਸੰਗਤ ਇੱਥੇ ਹਰ ਰੋਜ਼ ਮੱਥਾ ਟੇਕਦੀ ਹੈ ਜੀ। ਲੰਗਰ ਇੱਥੇ ਚੌਵੀ ਘੰਟੇ ਚੱਲਦਾ ਹੈ ਜੀ। ਤੇ ਬੜੀ ਸ਼ਰਧਾ ਭਾਵਨਾ ਨਾਲ ਲੋਕ ਇੱਥੇ ਆਉਂਦੇ ਹਨ, ਦੁੱਖ ਭੰਜਨੀ ਬੇਰੀ ਹੇਠਾਂ ਇਸ਼ਨਾਨ ਕਰਦੇ ਹਨ ਤੇ ਉਹਨਾਂ ਦੇ ਸਾਰੇ ਦੁੱਖ ਕੱਟੇ ਜਾਂਦੇ ਹਨ। ਤੇ ਬਹੁਤ ਹੀ ਭਾਰੀ ਮਾਤਰਾ 'ਚ ਸੰਗਤ ਇੱਥੇ ਹਰ ਰੋਜ਼ ਮੱਥਾ ਟੇਕਣ ਆਉਂਦੀ ਹੈ ਜੀ। ਤੇ ਬਾਬਾ ਬੁੱਢਾ ਜੀ ਇੱਥੋਂ ਦੇ ਪਹਿਲੇ ਗ੍ਰੰਥੀ ਹੋਏ ਸਨ ਤੇ ਦਰਬਾਰ ਸਾਹਿਬ ਦੀ ਨੀਂਹ ਸਾਈਂ ਮੀਆਂ ਮੀਰ ਜੀ ਦੁਆਰਾ ਰਖਾਈ ਗਈ ਸੀ। ਤੇ ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ, ਇੱਥੇ ਆਪਾਂ ਅਖੰਡ ਪਾਠ ਕਿਸ ਤਰ੍ਹਾਂ ਕਰਵਾ ਸਕਦੇ ਹਾਂ, ਕੀ ਹੈ ਜੀ ਸੌ ਸਾਲ ਅਖੰਡ ਪਾਠ ਦੀ booking ਦੀ ਅਸਲ ਸੱਚਾਈ। ਤੇ ਇੱਥੇ ਅਖੰਡ ਪਾਠ ਬੁੱਕ ਕਰਾਉਣ ਲਈ ਜਾਂ ਤਾਂ ਆਪਾਂ ਐਸ ਜੀ ਪੀ ਸੀ ਦੀ ਈਮੇਲ ਦੁਆਰਾ ਉਹਨਾਂ ਤੋਂ ਜਾਣਕਾਰੀ ਲੈ ਸਕਦੇ ਹਾਂ ਜੀ, ਆਪਾਂ ਸਾਰੀ ਜਾਣਕਾਰੀ ਸਾਂਝੀ ਉਹਨਾਂ ਨਾਲ ਕਰ ਸਕਦੇ ਹਾਂ ਕਿ ਅਸੀਂ ਅਖੰਡ ਪਾਠ ਸਾਹਿਬ ਕਰਾਉਣਾ ਹੈ ਜੀ, ਕੀ ਉਹਨਾਂ ਦੀ ਸੇਵਾ ਹੈ ਜੀ। ਤੇ ਜਾਂ ਇੱਕ ਆਹ ਨੰਬਰ ਹੈ ਜੀ, ਸਕਰੀਨ 'ਤੇ ਚੱਲ ਰਿਹਾ ਹੈ, ਇਸ ਨੰਬਰ ਰਾਹੀਂ ਵੀ ਆਪਾਂ ਅਖੰਡ ਪਾਠ ਸਾਹਿਬ ਹਰਿਮੰਦਰ ਸਾਹਿਬ ਵਿੱਚ ਬੁੱਕ ਕਰਵਾ ਸਕਦੇ ਹਾਂ ਜੀ। ਹਰਿਮੰਦਰ ਸਾਹਿਬ ਵਿੱਚ ਅਖੰਡ ਪਾਠ ਬੁੱਕ ਕਰਾਉਣ ਲਈ ਲਗਭਗ ਦਸ ਹਜ਼ਾਰ ਤੋਂ ਪੰਦਰਾਂ ਹਜ਼ਾਰ ਰੁਪਈਏ ਤੱਕ ਦੀ ਸੇਵਾ ਲੱਗਦੀ ਹੈ ਜੀ, ਜਿਸ ਵਿੱਚ ਉਹਨਾਂ ਨੇ ਪਾਠੀ ਸਿੰਘ ਹੁੰਦੇ ਹਨ ਜੀ ਜਿਹੜੇ ਪਾਠ ਕਰਦੇ ਹਨ। ਪਾਠੀ ਸਿੰਘਾਂ ਦੀ ਸੇਵਾ ਪਲੱਸ ਲੰਗਰ ਪਾਣੀ ਦੀ ਸੇਵਾ, ਅਤੇ ਇਹ ਜੋ ਜ਼ਰੂਰੀ ਚੀਜ਼ਾਂ ਹਨ, ਕਿਉਂਕਿ ਪਾਠੀ ਸਿੰਘਾਂ ਨੂੰ ਸੇਵਾ ਮਿਲਦੀ ਹੈ ਜੀ ਪਾਠ ਕਰਨ ਦੀ, ਅਤੇ ਇਸ ਲਈ ਦਸ ਤੋਂ ਪੰਦਰਾਂ ਹਜ਼ਾਰ ਸੇਵਾ ਸੰਗਤਾਂ ਤੋਂ ਲਈ ਜਾਂਦੀ ਹੈ ਜੀ।
ਅਤੇ ਜਿਹੜਾ ਕਿ ਨੰਬਰ ਤੁਹਾਨੂੰ ਦੱਸਿਆ ਹੈ ਜੀ ਸਕਰੀਨ 'ਤੇ ਚੱਲਦਾ ਸੀਗਾ, ਉਸ ਨੰਬਰ 'ਤੇ ਫੋਨ ਕਰਕੇ ਤੁਸੀਂ ਅਖੰਡ ਪਾਠ ਸਾਹਿਬ ਉੱਥੇ ਬੁੱਕ ਕਰਵਾ ਸਕਦੇ ਹੋ। ਖੁਦ ਜਾ ਕੇ ਵੀ ਬ ਪਾਠ ਬੁੱਕ ਹੋ ਜਾਂਦਾ ਹੈ। Officially S G P C committee ਨੇ ਦੱਸਿਆ ਹੈ ਕਿ ਜੀ ਸੌ ਸਾਲ ਦੀ ਪਾਠ ਦੀ ਬੁਕਿੰਗ ਨਹੀਂ ਹੈ ਜੀ, ਇਹ ਅਫਵਾਹ ਹੈ ਜੀ। ਪਿਛਲੇ ਸਾਲ ਦੋ ਹਜ਼ਾਰ ਚੌਵੀ ਤੀਕਰ ਦੀ ਸਾਰੀ ਬੁਕਿੰਗ ਸੀ ਪਾਠਾਂ ਦੀ ਜੀ, ਅਤੇ ਹੁਣ ਵੀ ਅੱਗੇ ਇਹ ਲੜੀ ਚੱਲ ਰਹੀ ਹੈ ਜੀ। ਦੋ ਹਜ਼ਾਰ ਪੱਚੀ ਦੇ ਅਨੁਸਾਰ ਪਾਠ ਸਾਰੇ ਬੁੱਕ ਹਨ ਅਤੇ ਪਿਛਲੇ ਸਾਲ ਦੋ ਹਜ਼ਾਰ ਚੌਵੀ ਤੀਕਰ ਸਾਰੇ ਪਾਠ ਬੁੱਕ ਸਨ ਜੀ। ਜਿਹੜੀ ਵੇਟਿੰਗ ਹੁੰਦੀ ਹੈ ਜੀ ਅਖੰਡ ਪਾਠ ਸਾਹਿਬ ਬੁੱਕ ਕਰਵਾਉਣ ਵਾਲੀ ਕਰਾਉਣ ਲਈ ਦੋ ਤੋਂ ਲੈ ਕੇ ਪੰਜ ਜਾਂ ਅੱਠ ਸਾਲ ਤੀਕਰ ਦੀ ਆਉਂਦੀ ਹੈ ਜੀ। ਸੌ ਸਾਲ ਤੱਕ ਦੀ ਵੇਟਿੰਗ ਨਹੀਂ ਆਉਂਦੀ, ਦੋ ਤੋਂ ਅੱਠ ਸਾਲ ਤੀਕਰ ਪਾਠ ਦੀ ਵੇਟਿੰਗ ਚੱਲਦੀ ਹੈ ਜੀ। ਅਤੇ ਪਿਛਲੇ ਸਾਲ ਦੋ ਹਜ਼ਾਰ ਚੌਵੀ ਤੀਕਰ ਸਾਰੇ ਪਾਠ ਬੁੱਕ ਸਨ ਅਤੇ ਸੰਗਤਾਂ ਇੱਥੇ ਭਾਰੀ ਮਾਤਰਾ ਵਿੱਚ ਅਖੰਡ ਪਾਠ ਸਾਹਿਬ ਬੁੱਕ ਕਰਾਉਂਦੀਆਂ ਹਨ। ਐਸ ਜੀ ਪੀ ਸੀ ਦੀ ਅਤੇ ਹੋਰ ਪ੍ਰਬੰਧਕਾਂ ਦੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਜੀ ਅਤੇ ਵੱਧ ਤੋਂ ਵੱਧ ਸੰਗਤਾਂ ਪਾਠ ਕਰਵਾ ਸਕਣ, ਅਤੇ ਇਸ ਲਈ ਉਹ ਸੰਗਤਾਂ ਦਾ ਪੂਰਾ ਧਿਆਨ ਰੱਖਦੀ ਹੈ ਜੀ। ਅਤੇ ਵੱਧ ਤੋਂ ਵੱਧ ਸੰਗਤ ਮੱਥਾ ਟੇਕਣ ਆਉਂਦੀ ਹੈ ਜੀ। ਬਹੁਤ ਹੀ ਸ਼ਾਂਤਮਈ ਸਥਾਨ ਹੈ ਜੀ ਇਹ ਸਾਰੇ ਵਰਲਡ ਦਾ ਅਤੇ ਬਹੁਤ ਹੀ ਮਾਨਤਾ ਪ੍ਰਾਪਤ ਹੈ ਜੀ। ਸੋਨੇ ਦਾ ਪੱਤਰਾ ਚੜ੍ਹਿਆ ਹੋਇਆ ਜੀ ਸਾਰੇ ਗੁਰਦੁਆਰਾ ਸਾਹਿਬ 'ਤੇ, ਅਤੇ ਜੋ ਕਿ ਦੇਖਣ ਵਿੱਚ ਬਹੁਤ ਹੀ ਆਨੰਦਮਈ ਪ੍ਰਤੀਤ ਹੁੰਦਾ ਹੈ ਜੀ। ਸੋ ਇਹ ਹੈ ਜੀ ਅਸਲ ਸੱਚਾਈ, ਸੌ ਸਾਲ ਦੀ ਕੋਈ ਬੁਕਿੰਗ ਨਹੀਂ ਹੈ ਜੀ, ਇਹ ਸਿਰਫ ਅਫਵਾਹਾਂ ਹਨ। ਦੋ ਤੋਂ ਅੱਠ ਸਾਲ ਦੀ ਵੇਟਿੰਗ ਕਰਨੀ ਪੈਂਦੀ ਹੈ ਜੀ ਆਪਾਂ ਨੂੰ ਅਖੰਡ ਪਾਠ ਸਾਹਿਬ ਕਰਵਾਉਣ ਲਈ। ਅਤੇ ਪਿਛਲੇ ਸਾਲ ਦੋ ਹਜ਼ਾਰ ਚੌਵੀ ਤੱਕ ਬੁਕਿੰਗ ਸੀ, ਹੁਣ ਆਪਾਂ ਅੱਗੇ ਬੁਕਿੰਗ ਕਰਵਾ ਸਕਦੇ ਹਾਂ ਜੀ। ਅਤੇ ਇਸ ਵਿੱਚ ਕੋਈ ਔਖਿਆਈ ਨਹੀਂ ਆਉਂਦੀ, ਸਿਰਫ ਦਸ ਤੋਂ ਪੰਦਰਾਂ ਹਜ਼ਾਰ ਸੇਵਾ ਹੈ ਜੀ। ਅਤੇ ਇਸ ਤਰ੍ਹਾਂ ਆਪਾਂ ਅਖੰਡ ਪਾਠ ਸਾਹਿਬ ਕਰਵਾ ਸਕਦੇ ਹਾਂ ਜੀ। ਇਹ ਹੈ ਜੀ ਇਤਿਹਾਸਕ ਸੈੱਲ, ਅਤੇ ਜਿਹੜੀ ਕਿ ਜੱਸਾ ਸਿੰਘ ਰਾਮਗੜ੍ਹੀਆ ਦਿੱਲੀ ਤਖਤ ਤੋਂ ਪੱਟ ਕੇ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਲੈ ਕੇ ਆਏ ਸਨ ਜੀ। ਅਤੇ ਇਸ ਜਗ੍ਹਾ ਬਾਰੇ ਬਹੁਤ ਹੀ ਘੱਟ ਸੰਗਤਾਂ ਨੂੰ ਪਤਾ ਹੈ ਜੀ। ਇਹ ਹੈ ਜੀ ਸੰਗਤ, ਇੱਥੇ ਸੰਗਤ ਬਹੁਤ ਹੀ ਘੱਟ ਆਉਂਦੀ ਹੈ ਜੀ। ਇਹ ਹੈ ਜੀ ਬੁੰਗਾ ਰਾਮਗੜ੍ਹੀਆ, ਲੰਗਰ ਹਾਲ ਦੇ ਜਮਾਂ ਨਾਲ ਬਣਿਆ ਹੋਇਆ ਹੈ ਜੀ। ਜਦੋਂ ਵੀ ਸੰਗਤ ਇੱਥੇ ਆਵੇ, ਸੰਗਤਾਂ ਦੂਰ ਜ਼ਰੂਰ ਇਸ ਸਥਾਨ 'ਤੇ ਆਉਣਾ ਚਾਹੀਦਾ ਹੈ ਜੀ। ਬਹੁਤ ਹੀ ਘੱਟ ਸੰਗਤਾਂ ਨੂੰ ਇਸ ਸਥਾਨ ਬਾਰੇ ਪਤਾ ਹੈ ਜੀ। ਸੋ ਲੰਗਰ ਹਾਲ ਦੇ ਨਾਲ ਬੁੰਗਾ ਰਾਮਗੜ੍ਹੀਆ ਹੈ ਜੀ, ਅਤੇ ਜ਼ਰੂਰ ਇੱਥੇ ਆਓ ਜੀ ਸੰਗਤ ਜੀ। ਇੱਥੇ ਜੱਸਾ ਸਿੰਘ ਰਾਮਗੜ੍ਹੀਆ ਆਪਣਾ ਦੀਵਾਨ ਲਾ ਕੇ ਬਹਿੰਦੇ ਸਨ। ਅਤੇ ਇਹ ਹੈ ਜੀ ਆਪਣੀ ਇਤਿਹਾਸਕ ਜਗ੍ਹਾ, ਜਿਵੇਂ ਕਿ ਦਰਬਾਰ ਸਾਹਿਬ ਦੇ ਨਾਲ ਆਪਣਾ ਜਲ੍ਹਿਆਂਵਾਲਾ ਬਾਗ ਬਣਿਆ ਹੋਇਆ ਹੈ ਜੀ। ਅਤੇ ਉੱਥੇ ਵੀ ਕਈ ਵਾਰ ਸੰਗਤ ਘੱਟ ਹੁੰਦੀ ਹੈ, ਪਰ ਹਰੇਕ ਸੰਗਤਾਂ ਨੂੰ ਉੱਥੇ ਵੀ ਜਾਣਾ ਚਾਹੀਦਾ ਹੈ ਜੀ। ਇਤਿਹਾਸਕ ਗੱਲਾਂ ਬਾਤਾਂ ਬਾਰੇ ਜਾਣਕਾਰੀ ਪ੍ਰਾਪਤ ਕਰਨੀ ਚਾਹੀਦੀ ਹੈ ਜੀ। ਬਹੁਤ ਸਾਰੇ ਲੋਕਾਂ ਨੂੰ ਉੱਥੋਂ ਬਾਰੇ ਨੌਲੇਜ ਹੈ ਵੀ, ਜਿਵੇਂ ਕਿਤਾਬਾਂ ਵਿੱਚ ਪੜ੍ਹਿਆ ਜਾਂਦਾ ਹੈ, ਪਰ ਫਿਰ ਵੀ ਆਪਾਂ ਨੂੰ ਉੱਥੇ ਜਾ ਕੇ ਚੀਜ਼ਾਂ ਨੂੰ ਜ਼ਰੂਰ ਦੇਖਣਾ ਚਾਹੀਦਾ ਹੈ ਜੀ। ਕੀ ਹੈ ਜੀ ਆਪਣਾ ਸਿੱਖ ਇਤਿਹਾਸ। ਅਤੇ ਇਹ ਹੈ ਜੀ ਫਿਰ ਬੁੰਗਾ ਰਾਮਗੜ੍ਹੀਆ।
ਅਤੇ ਆਪਣਾ ਆਪਣੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜੀ ਜਿੱਥੇ ਵੀ ਜਾਈਏ, ਜਿੰਨੀ ਕੁ ਨੌਲੇਜ ਇਕੱਠੀ ਹੋ ਸਕਦੀ ਹੈ, ਸਾਰੀ ਸਾਂਝੀ ਕਰੀਏ ਸੰਗਤਾਂ ਨਾਲ। ਅਤੇ ਅਸੀਂ ਹਰ ਛੁੱਟੀ ਵਾਲੇ ਦਿਨ ਜਾਂ ਐਤਵਾਰ ਜਦੋਂ ਸਾਨੂੰ ਸਾਡਾ ਟਾਈਮ ਲੱਗਦਾ ਹੈ ਜੀ, ਅਸੀਂ ਵਲੋਗ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ, ਆਸੇ ਪਾਸੇ ਜਾਂਦੇ ਹਾਂ ਜੀ, ਗੁਰਦੁਆਰੇ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ ਜੀ। ਅਤੇ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜੀ ਵੱਧ ਤੋਂ ਵੱਧ ਆਪਣਾ ਸਿੱਖ ਇਤਿਹਾਸ ਦੀਆਂ ਗੱਲਾਂ ਬਾਤਾਂ, ਸਿੱਖ ਸ- ਇਤਿਹਾਸ ਦੇ ਗੁਰਦੁਆਰਾ ਸਾਹਿਬ ਜਾਂ ਹੋਰ ਚੰਗੀਆਂ ਵੀਡੀਓ ਬਾਰੇ ਸੰਗਤਾਂ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇ। ਅਤੇ ਅਸੀਂ ਇਸ ਤੇ ਇਸੇ ਤਰ੍ਹਾਂ ਹੀ ਤੁਹਾਨੂੰ ਮਿਲਦੇ ਰਹਾਂਗੇ ਜੀ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਦੇ ਨਾਲ। ਜੇ ਇਹ ਵੀਡੀਓ ਚੰਗੀ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਅਤੇ ਜਲਦੀ ਹੀ ਮਿਲਦੇ ਹਾਂ ਇੱਕ ਹੋਰ ਵਧੀਆ ਵੀਡੀਓ ਦੇ ਨਾਲ। ਟਿਲ then bye bye, ਰੱਬ ਰਾਖਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।